ਦੂਸਰੀ ਬਖਸ਼ਿਸ਼, ਇਸ ਦਿਨ ਨਾਮ ਮਿਲਦਾ ਹੈ। ਨਾਮ ਸਾਡੇ 'ਚ ਕੋਈ ਕੱਲਾ ਦੁਕੱਲਾ ਬੰਦਾ ਨਾਮ ਨਹੀਂ ਦਿੰਦਾ, ਪੰਜ ਪਿਆਰੇ ਹੀ ਨਾਮ ਦ੍ਰਿੜ ਕਰਾਉਂਦੇ ਨੇ। ਜੋ ਨਾਮ ਦੀ ਚਰਚਾ, ਨਾਮ ਦਾ ਜ਼ਿਕਰ, ਨਾਮ ਦੀ ਮਹਿਮਾ, ਵਡਿਆਈਆਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ 'ਚ ਪੂਰੇ ਬਾਰ-ਬਾਰ ਬਚਨਾਂ 'ਚ ਸਾਨੂੰ ਹੁਕਮ ਕਰਕੇ ਚੇਤਾ ਕਰਵਾਉਂਦੇ ਨੇ, ਉਹ ਨਾਮ ਮਿਲਦਾ ਏ waheguru ਅੱਖਰ। ਉਹ ਨਾਮ ਕੀ ਕਰਦਾ ਹੈ? ਸਤਿਗੁਰੂ ਕਹਿੰਦੇ ਨਾਮ ਵਿੱਚ ਇੰਨੀ ਬਰਕਤ ਹੈ, ਜਿਹੜਾ ਗੁਰੂ ਪਾਸੋਂ ਲੈ ਕੇ ਜਪਣਾ, ਇਹ ਨਾਮ ਪਰਮਾਤਮਾ ਦਾ ਮਿਲਾਪ ਕਰਵਾਉਂਦਾ ਹੈ। ਥੋੜ੍ਹਾ ਜਿਹਾ ਦਰਸ਼ਨ ਕਰੀਏ ਪੰਚਮ ਪਿਤਾ ਦੇ ਇੱਕ ਬਚਨ ਦੇ। ਸਾਹਿਬ ਕਹਿੰਦੇ, ਜਿਸ ਨਾਮ ਹਿਰਦੈ ਸੋਈ ਵੱਡ ਰਾਜਾ, ਜਿਸ ਨਾਮ ਹਿਰਦੈ ਤਿਸ ਪੂਰੇ ਕਾਜਾ, ਜਿਸ ਨਾਮ ਹਿਰਦੈ ਤਿਸ ਕੋਟ ਤਨ ਪਾਏ, ਨਾਮ ਬਿਨਾ ਜੀਵਨ ਬਿਰਥਾ ਜਾਏ। ਕਹਿੰਦੇ ਜਿਹੜਾ ਸਤਿਗੁਰੂ ਜੀ ਕੋਲੋਂ ਨਾਮ ਮਿਲਦਾ ਹੈ ਨਾ, ਜੇ ਅੰਦਰ ਰੱਖ ਲਈਏ, ਜਪਾਂਗੇ ਤੇ ਅੰਦਰ ਆਏਗਾ, ਜ਼ੁਬਾਨ ਤੇ ਰੱਖਾਂਗੇ ਫਿਰ ਸਤਿਗੁਰੂ ਦੀ ਕਿਰਪਾ ਨਾਲ ਅੰਦਰ ਆਏਗਾ। ਕਹਿੰਦੇ ਇਹ ਨਾਮ ਸਭ ਤੋਂ ਵੱਡਾ ਰਾਜਾ ਬਣਾਏਗਾ। ਜਿਹੜਾ ਵੱਡੇ ਤੋਂ ਵੱਡੇ ਰਾਜੇ ਕੋਲ ਸੁੱਖ ਨਹੀਂ, ਜਿਹਦੇ ਕੋਲ ਨਾਮ ਹੈ ਉਹਦੇ ਕੋਲ ਸੁੱਖ ਤੇ ਉਹ ਤਾਕਤ ਹੋਏਗੀ। ਰਾਜੇ ਜਪਣ ਵਾਲਿਆਂ ਦੇ ਚਰਨਾਂ 'ਚ ਝੁੱਕ ਕੇ ਕੁਝ ਮੰਗਣ ਆਉਣਗੇ, ਨਾਮ ਜਪਣ ਵਾਲੇ ਨੂੰ ਕਦੇ ਰਾਜਿਆਂ ਕੋਲੋਂ ਜਾਂ ਕਿਸੇ ਇਨਸਾਨ ਕੋਲੋਂ ਕੁਝ ਮੰਗਣਾ ਨਹੀਂ ਪੈਂਦਾ।